ਸਾਡਾ ਇਹ ਫਰਜ਼ ਬਣਦਾ ਤੁਹਾਨੂੰ ਦੱਸ ਦਈਏ ਕਿ ਦੁੱਖਾਂ ਵਿੱਚ ਪੈਣ ਤੋਂ ਪਹਿਲਾਂ ਆਪਣੀਆਂ ਸੁੱਖਣਾ ਨੂੰ ਪੂਰੀਆਂ ਕਰ ਦਿਓ, ਚਾਹੇ ਉਹ ਵਰਤ ਰੱਖਣ ਦੀਆਂ, ਭੇਟਾ ਦੇਣ ਦੀਆਂ, ਤੁਸੀਂ ਪੈਸੇ ਨਾਲ ਸੁੱਖਿਆ ਸੀ, ਤੁਸੀਂ ਕੋਈ ਪਰਮੇਸ਼ਵਰ ਦੇ ਘਰ ਵਿੱਚ ਬਰਤਨ ਚੜਾਉਣਾ ਸੀਗਾ, ਤੁਸੀਂ ਕਿਸੇ ਨੇ ਐਲ ਸੀ ਡੀ ਲਵਾਉਣੀ ਸੀ, ਕਿਸੇ ਨੇ ਪੱਖਾ ਕੂਲਰ, ਕਿਸੇ ਨੇ ਲੰਗਰ, ਜੋ ਵੀ ਤੁਹਾਡੇ ਮਨ ਵਿੱਚ ਆਇਆ ਸੀ ਤੁਸੀਂ ਆਪਣੀ ਮਰਜ਼ੀ ਦੇ ਨਾਲ ਕਿਹਾ ਸੀ, ਹੁਣ ਤੁਸੀਂ ਉਸ ਚੀਜ਼ ਨੂੰ ਜ਼ਰੂਰ ਪੂਰਾ ਕਰ ਦਿਓ ਔਰ ਖੁਸ਼ੀ ਨਾਲ ਪੂਰਾ ਕਰੋ, ਰੰਜ ਨਾਲ ਨਹੀਂ। ਇੱਥੇ ਵੀ ਇਦਾਂ ਹੀ ਵਚਨ 'ਚ ਲਿਖਿਆ, ਕਹਿੰਦਾ ਹਰੇਕ ਜਿਵੇਂ ਉਹਨੇ ਦਿਲ ਵਿੱਚ ਧਾਰਿਆ ਤਿਵੇਂ ਕਰੇ, ਰੰਜ ਨਾਲ ਅਥਵਾ ਲਾਚਾਰੀ ਨਾਲ ਨਹੀਂ, ਕਿਉਂ ਜੋ ਪਰਮੇਸ਼ਵਰ ਖੁਸ਼ੀ ਨਾਲ ਦੇਣ ਵਾਲੇ ਨੂੰ ਪਿਆਰ ਕਰਦਾ। ਪ੍ਰਭੂ ਕਿਹਨੂੰ ਪਿਆਰ ਕਰਦੇ ਆ? ਖੁਸ਼ੀ ਨਾਲ ਦੇਣ ਵਾਲੇ ਨੂੰ। ਤੁਸੀਂ ਦਸ ਰੁਪਏ ਵੀ ਦੇ ਰਹੇ ਹੋ, ਤੁਸੀਂ ਇੱਕ ਰੁਪਈਆ ਵੀ ਦੇ ਰਹੇ ਹੋ ਨਾ, ਤੁਸੀਂ ਖੁਸ਼ੀ ਨਾਲ ਪਾਓ ਕਿ ਪ੍ਰਭੂ ਮੈਂ ਬਹੁਤ ਖੁਸ਼ ਹਾਂ, ਮੈਂ ਚਾਹੁੰਦਾ ਇਹ ਇੱਕ ਰੁਪਿਆ ਵੀ ਤੁਹਾਡੇ ਘਰ ਦੇ ਵਿੱਚ ਇਸਤੇਮਾਲ ਕੀਤਾ ਜਾਏ, ਮੇਰਾ ਵੀ ਇੱਕ ਛੋਟਾ ਜਿਹਾ ਹਿੱਸਾ ਤੁਹਾਡੇ ਘਰ 'ਚ ਹੋਏ। ਆਮ ਸੋ ਹੈਪੀ ਕਿ ਪ੍ਰਭੂ ਤੁਸੀਂ ਮੈਨੂੰ ਦਿੱਤਾ ਆ। ਤੁਹਾਡੇ ਅੰਦਰ ਗ੍ਰੈਟੀਟਿਊਡ ਹੋਣਾ ਚਾਹੀਦਾ ਆ, ਸ਼ੁਕਰਾਨਾ ਤੁਹਾਡੇ ਅੰਦਰ ਹੋਣਾ ਚਾਹੀਦਾ ਆ। ਔਰ ਜਦੋਂ ਤੁਸੀਂ ਸ਼ੁਕਰਾਨਾ ਕਰਦਿਆਂ ਹੋਇਆਂ ਆਪਣੀਆਂ ਭੇਟਾਂ ਚੜਾਉਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਵਿੱਚ ਸ਼ੁਕਰਾਨੇ ਕਰਨ ਦੀ ਕਮੀ ਨਹੀਂ ਰਹਿੰਦੀ। ਪਰਮੇਸ਼ਵਰ ਇਦਾਂ ਦੇ ਮੌਕੇ ਤੁਹਾਨੂੰ ਦਿੰਦੇ ਕਿ ਤੁਹਾਡੇ ਆਪਣੇ ਮੂੰਹ ਚੋਂ ਆਪੇ ਹੀ ਸ਼ੁਕਰ ਰੱਬਾ, ਸ਼ੁਕਰ ਰੱਬਾ, ਸ਼ੁਕਰ ਖੁਦਾਇਆ, ਸ਼ੁਕਰ ਯਿਸੂ, ਸ਼ੁਕਰ ਯਹੋਵਾ, ਸ਼ੁਕਰ ਸ਼ੁਕਰ ਨਿਕਲਦਾ ਹੀ ਰਹਿੰਦਾ ਹੈ। ਹਾਏ ਹਾਏ ਕਹਿਣ ਦੇ ਨਾਲੋਂ, ਓਏ ਹੋਏ ਕਹਿਣ ਦੇ ਨਾਲੋਂ ਚੰਗਾ ਆ ਕਿ ਸਾਡੇ ਮੂੰਹ ਚੋਂ ਸ਼ੁਕਰੀਆ ਨਿਕਲੇ। ਸੋ ਇਸ ਲਈ ਜਦ ਵੀ ਪਰਮੇਸ਼ਵਰ ਦੇ ਘਰ ਵਿੱਚ ਦਿਓ, ਬੰਦ ਮੁੱਠੀ ਦੇ ਨਾਲ ਦਿਓ, ਵਿਖਾਵਾ ਕਰਕੇ ਨਾ ਦਿਓ ਕਿ ਪਤਾ ਲੱਗੇ ਜੀ ਅਸੀਂ ਕੀ ਦੇ ਰਹੇ ਹਾਂ, ਨਾਮ ਲਿਖ ਦਿਓ ਜੀ, ਇਦਾਂ ਕਰ ਦਿਓ ਜੀ, ਕਿਉਂਕਿ ਵਚਨ ਤਾਂ ਕਹਿੰਦਾ ਜੋ ਤੁਸੀਂ ਸੱਜੇ ਦੇ ਨਾਲ ਦੇ ਰਹੇ ਹੋ ਖੱਬੇ ਨੂੰ ਵੀ ਪਤਾ ਨਾ ਲੱਗੇ। ਤਾਂ ਜ਼ਰੂਰੀ ਨਹੀਂ ਹੈ ਕਿ ਤੁਸੀਂ ਸਾਨੂੰ ਆਣ ਕੇ ਦੱਸਣਾ ਕਿ ਅਸੀਂ ਆਹ ਦਿੱਤਾ ਆ। ਇਹ ਤੁਹਾਡੀ ਤੇ ਪਰਮੇਸ਼ਵਰ ਦੀ ਡੀਲ ਆ। ਮੈਂ ਤਾਂ ਕਹਿੰਦੀ ਸਾਨੂੰ ਵੀ ਨਹੀਂ ਪਤਾ ਹੋਣਾ ਚਾਹੀਦਾ ਵੀ ਤੁਸੀਂ ਕੀ ਦਿੱਤਾ ਆ, ਪਰ ਤੁਸੀਂ ਜ਼ਰੂਰ ਪਰਮੇਸ਼ਵਰ ਦੇ ਨਾਲ ਵਫਾਦਾਰ ਹੋਣੇ ਚਾਹੀਦੇ ਆ, ਕਿਉਂਕਿ ਇਹ ਜੋ ਤੁਹਾਡੇ ਕੋਲੇ ਆ ਇਹ ਤੁਹਾਨੂੰ ਪਰਮ ਪਿਤਾ ਪਰਮੇਸ਼ਵਰ ਦੀ ਦੇਣ ਆ, ਇਹ ਉਹਦੇ ਵੱਲੋਂ ਦਿੱਤਾ ਹੋਇਆ ਆ। ਸੋ ਉਹਨੇ ਤੁਹਾਡੇ ਕੋਲੋਂ ਸਭ ਕੁਝ ਨਹੀਂ ਮੰਗਿਆ, ਉਹਨੇ ਕਿਹਾ ਜੋ ਤੇਰੇ ਮਨ ਦੇ ਵਿੱਚ ਆ ਨਾ ਉਹ ਖੁਸ਼ੀ ਨਾਲ ਦੇ। ਹੁਣ ਹੋ ਸਕਦਾ ਕਿ ਤੁਸੀਂ ਪੰਜਾਹ ਪਰਸੈਂਟ ਕਰ ਰਹੇ ਹੋ, ਵੀਹ ਪਰਸੈਂਟ ਕਰਦੇ ਹੋ, ਦੋ ਪਰਸੈਂਟ, ਇੱਕ ਪਰਸੈਂਟ, ਪੰਜ percent, it's completely up to you. ਇਹ ਪੂਰਨ ਤਰੀਕੇ ਨਾਲ ਤੁਹਾਡੇ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿਵੇਂ ਕਰ ਰਹੇ ਹੋ, ਪਰ ਜਿਵੇਂ ਤੁਸੀਂ ਕਰਨਾ ਬਹੁਤ ਖੁਸ਼ੀ ਨਾਲ ਹੋਣਾ ਚਾਹੀਦਾ ਹੈ। ਔਰ ਖੁਦਾ ਅੱਗੇ ਪ੍ਰਾਰਥਨਾ ਕਰੋ ਕਿ ਖੁਦਾ ਜੀ ਮੈਨੂੰ ਦੇਣ ਵਾਲੇ ਬਣਾਓ, ਔਰ ਇੰਨਾ ਦੇਣ ਵਾਲੇ ਬਣਾਓ ਕਿ ਮੈਂ ਖੁੱਲ੍ਹ ਦਿਲੀ ਦੇ ਨਾਲ ਦੇ ਸਕਾਂ। ਹਾਲੇਲੂਇਆ। ਮੈਂ ਆਪਣੀ ਲਾਈਫ ਦਾ ਐਕਸਪੀਰੀਅੰਸ ਤੁਹਾਨੂੰ ਦੱਸਦੀ ਹਾਂ ਪਰਮੇਸ਼ਵਰ ਦੀ ਮਹਿਮਾ ਦੇ।